ਕਿੱਥੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਲਾਪਤਾ ਪਾਵਨ ਸਰੂਪ? ਲਾਪਤਾ ਸਰੂਪਾਂ ਦੇ ਬਾਰੇ ਕੀ ਕਹਿੰਦੀ ਹੈ ਡਾਕਟਰ ਈਸ਼ਰ ਸਿੰਘ ਦੀ ਪੜਤਾਲੀਆ ਰਿਪੋਰਟ? ਡਾਕਟਰ ਈਸ਼ਰ ਸਿੰਘ ਕਮਿਸ਼ਨ ਦੇ ਵੱਲੋਂ ਲਾਪਤਾ ਸਰੂਪਾਂ ਦੇ ਬਾਰੇ ਕੀ ਕਿਹਾ ਗਿਆ, ਦਵਾਂਗੇ ਪੂਰੀ ਜਾਣਕਾਰੀ। 328 ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਇਸ ਵੇਲੇ ਸਿਆਸੀ ਤੌਰ ਦੇ ਉੱਤੇ ਮਾਹੌਲ ਗਰਮਾਇਆ ਹੋਇਆ ਹੈ, ਜਿੱਥੇ ਸਰਕਾਰ ਦੇ ਵੱਲੋਂ ਇਸ ਮਸਲੇ ਨੂੰ ਲੈ ਕੇ FIR ਦਰਜ ਹੋਣ ਤੋਂ ਬਾਅਦ SIT ਦਾ ਗਠਨ ਕੀਤਾ ਗਿਆ ਤੇ SIT ਲਗਾਤਾਰ ਗ੍ਰਿਫਤਾਰੀਆਂ ਵੀ ਕਰ ਰਹੀ ਹੈ। ਹੁਣ ਤੱਕ 2 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਚਾਰਟਰਡ ਅਕਾਊਂਟੈਂਟ ਸਤਿੰਦਰ ਕੋਹਲੀ, ਇਸ ਤੋਂ ਇਲਾਵਾ ਕਮਲਜੀਤ ਸਿੰਘ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਪਰ ਇਸੇ ਵਿਚਾਲੇ ਜੋ ਡਾਕਟਰ ਈਸ਼ਰ ਸਿੰਘ, ਜਿਨ੍ਹਾਂ ਨੇ ਕਿ ਇਸ ਪੂਰੇ ਮਾਮਲੇ ਦੀ ਪੜਤਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਕੀਤੀ ਸੀ, ਉਹਨਾਂ ਦੀ ਰਿਪੋਰਟ ਦਾ ਜ਼ਿਕਰ ਵੀ ਵਾਰ-ਵਾਰ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆ ਰਿਹਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜੋ ਰਿਪੋਰਟ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦਿੱਤੀ ਸੀ, ਉਸ ਰਿਪੋਰਟ ਦੇ ਵਿੱਚ ਜੋ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਵੀ ਇੱਕ ਸਭ ਤੋਂ ਅਹਿਮ ਸਵਾਲ ਬਣਿਆ ਹੋਇਆ ਹੈ ਕਿ ਆਖਰ ਉਹ 328 ਪਾਵਨ ਸਰੂਪ ਕਿੱਥੇ ਗਏ, ਉਸ ਬਾਰੇ ਜੋ ਉਹਨਾਂ ਨੇ ਰਿਪੋਰਟ ਦੇ ਵਿੱਚ ਲਿਖਿਆ ਹੈ ਉਹ ਹੂਬਹੂ ਅਸੀਂ ਤੁਹਾਨੂੰ ਦੱਸਾਂਗੇ ਕਿ ਉਹਨਾਂ ਨੇ ਪੂਰੀ ਜਾਣਕਾਰੀ ਇਸ ਦੇ ਵਿੱਚ ਰਿਪੋਰਟ ਦੇ ਵਿੱਚ ਕੀ ਇਸ ਬਾਰੇ ਸਾਂਝੀ ਕੀਤੀ ਸੀ। ਅੱਗੇ ਜੋ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ ਉਹ ਸਾਰੀ ਉਸ ਰਿਪੋਰਟ ਦੇ ਵਿੱਚ ਲਿਖੇ ਗਏ ਸ਼ਬਦ ਨੇ। ਆਖਰ ਪਾਵਨ ਸਰੂਪ ਕਿੱਥੇ ਗਏ, ਇਹ ਟਾਈਟਲ ਰੱਖਿਆ ਗਿਆ ਇਸ ਦਾ। ਅੱਗੇ ਉਹ ਇਸ ਦੇ ਵਿੱਚ ਲਿਖਦੇ ਨੇ ਕਿ ਇਹ ਬਹੁਤ ਗੰਭੀਰ ਪ੍ਰਸ਼ਨ ਹੈ ਜਿਸ ਨੂੰ ਸਿੱਖ ਸੰਗਤ ਜਾਣਨਾ ਚਾਹੁੰਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਕਿੱਥੇ ਗਏ। ਪੜਤਾਲ ਕਮਿਸ਼ਨ ਨੇ ਇਹ ਪੂਰਾ ਜ਼ੋਰ ਲਾਇਆ ਕਿ ਸੰਬੰਧਿਤ ਮੁਲਾਜ਼ਮ ਦੱਸਣ ਕਿ ਉਹਨਾਂ ਨੇ ਬਿਨਾਂ ਬਿੱਲ ਕੱਟਿਆਂ ਭੇਟਾ ਲੈ ਕੇ ਆਪਣੀਆਂ ਜੇਬਾਂ ਦੇ ਵਿੱਚ ਪਾਈ ਅਤੇ ਪਾਵਨ ਸਰੂਪ ਦਿੱਤੇ। ਉਹ ਪਾਵਨ ਸਰੂਪ ਇਹਨਾਂ ਨੇ ਕਿਸ ਨੂੰ ਅਤੇ ਕਿੱਥੇ ਦਿੱਤੇ? ਸੰਬੰਧਿਤ ਮੁਲਾਜ਼ਮ ਇਹ ਦੱਸਣ ਤੋਂ ਮੁਨਕਰ ਰਹੇ। ਸ਼ੱਕ ਹੈ ਕਿ ਇਹ ਪਾਵਨ ਸਰੂਪ ਇਹਨਾਂ ਨੇ ਇੱਕ ਇੱਕ, ਦੋ ਦੋ ਜਾਂ ਫਿਰ ਇਸ ਤੋਂ ਵੱਧ ਗੁਰਦੁਆਰਾ ਕਮੇਟੀਆਂ, ਸੰਗਤਾਂ ਨੂੰ ਦਿੱਤੇ। ਉਹਨਾਂ ਪਾਸੋਂ ਪਾਵਨ ਸਰੂਪਾਂ ਦੀ ਭੇਟਾ ਲਈ ਅਤੇ ਉਹਨਾਂ ਨੂੰ ਗੁਰਦੁਆਰਾ ਫੰਡਾਂ ਦੇ ਵਿੱਚ ਜਮ੍ਹਾਂ ਨਾ ਕਰਵਾ ਕੇ ਆਪਣੇ ਨਿੱਜੀ ਹਿੱਤਾਂ ਦੇ ਲਈ ਇਸਤੇਮਾਲ ਕੀਤਾ। ਇਹ ਵੀ ਸ਼ੱਕ ਹੈ ਕਿ ਜਿਸ ਵਕਤ ਪੰਜਾਬ ਤੋਂ ਬਾਹਰ ਪਾਵਨ ਸਰੂਪ ਜਾਂਦੇ ਸਨ ਤਾਂ ਇਹ ਬਸ ਕੁਝ ਪਾਵਨ ਸਰੂਪ ਪ੍ਰਵਾਨ ਹੋਈ ਗਿਣਤੀ ਤੋਂ ਵੱਧ ਲੈ ਕੇ ਜਾਂਦੇ ਸੀ ਅਤੇ ਬਾਹਰਲੀਆਂ ਗੁਰਦੁਆਰਾ ਕਮੇਟੀਆਂ ਸੰਗਤਾਂ ਨੂੰ ਬਿਨਾਂ ਬਿੱਲ ਕੱਟਿਆਂ ਨਿਯਤ ਭੇਟਾ ਤੋਂ ਵੱਧ ਭੇਟਾ ਲੈ ਕੇ ਆਪਣੀਆਂ ਜੇਬਾਂ ਦੇ ਵਿੱਚ ਪਾਉਂਦੇ ਹੋਣਗੇ। ਪਬਲੀਕੇਸ਼ਨ ਵਿਭਾਗ ਦੀਆਂ ਲੈਜਰਾਂ ਨੂੰ ਬੜੀ ਬਰੀਕੀ ਦੇ ਨਾਲ ਚੈੱਕ ਕੀਤਾ ਗਿਆ ਹੈ। ਪੜਤਾਲ ਕਮਿਸ਼ਨ ਨੇ ਉਹਨਾਂ ਨੂੰ ਬਹੁਤ ਬੇਨਤੀਆਂ ਕੀਤੀਆਂ ਕਿ ਕਰਮਚਾਰੀ, ਖਾਸ ਤੌਰ ਦੇ ਉੱਤੇ CGL ਸਹਾਇਕ ਸੁਪਰਵਾਈਜ਼ਰ ਕਮਲਜੀਤ ਸਿੰਘ, ਕਿਰਪਾ ਕਰਕੇ ਦੱਸਣ ਦੀ ਕੋਸ਼ਿਸ਼ ਕਰੇ ਕਿ ਪਾਵਨ ਸਰੂਪ ਬਿਨਾਂ ਬਿੱਲ ਕੱਟਿਆਂ ਕਿੱਥੇ ਦਿੱਤੇ ਗਏ ਨੇ। ਪਤਾ ਨਹੀਂ ਉਹ ਚੁੱਪ ਕਿਉਂ ਰਿਹਾ। ਸਾਰੀ ਪੜਤਾਲ ਦੇ ਦੌਰਾਨ ਉਸ ਨੂੰ ਘੱਟੋ ਘੱਟ 8-9 ਵਾਰ ਸੱਦਿਆ ਗਿਆ। ਉਸ ਦੇ ਉੱਚ ਅਧਿਕਾਰੀ ਮਨਜੀਤ ਸਿੰਘ ਸਕੱਤਰ, ਨਿਸ਼ਾਨ ਸਿੰਘ ਇੰਚਾਰਜ, ਮੀਤ ਸਕੱਤਰ ਗੁਰਬਚਨ ਸਿੰਘ ਅਤੇ ਹੋਰ ਉਸ ਵਿਭਾਗ ਦੇ ਕਰਮਚਾਰੀ, ਉਹਨਾਂ ਨੂੰ ਬੇਨਤੀ ਕੀਤੀ ਗਈ ਕਿ ਕਿਰਪਾ ਕਰਕੇ ਇਸ ਮਾਮਲੇ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਨਾ ਕਰੋ।
ਇਹ ਪਤਾ ਕਰਨ ਦਾ ਯਤਨ ਕਰੋ ਕਿ ਸੰਬੰਧਿਤ ਮੁਲਾਜ਼ਮਾਂ ਨੇ ਪਾਵਨ ਸਰੂਪ ਕਿਹੜੀਆਂ ਗੁਰਦੁਆਰਾ ਕਮੇਟੀਆਂ ਨੂੰ, ਸੰਗਤਾਂ ਨੂੰ ਬਿਨਾਂ ਬਿੱਲ ਕੱਟਿਆਂ ਦਿੱਤੇ ਨੇ, ਤਾਂ ਕਿ ਬਿਨਾਂ ਰਿਕਾਰਡ ਤੋਂ ਉਹਨਾਂ ਪਾਵਨ ਸਰੂਪਾਂ ਦੇ ਅਦਬ ਸਤਿਕਾਰ ਨੂੰ ਪੜਤਾਲਿਆ ਜਾ ਸਕੇ। ਪੜਤਾਲੀਆ ਕਮਿਸ਼ਨ ਨੇ ਸੰਬੰਧਿਤ ਕਰਮਚਾਰੀਆਂ ਨੂੰ ਡਰਾਵਾ ਵੀ ਦਿੱਤਾ ਕਿ ਜੇ ਤੁਸੀਂ ਹੁਣ ਨਾ ਦੱਸਿਆ ਤਾਂ ਬਾਅਦ ਵਿੱਚ ਧੋਖਾਧੜੀ ਦਾ ਕੇਸ ਯਕੀਨਨ ਬਣੇਗਾ, ਫਿਰ ਤੁਸੀਂ ਸਾਰੇ ਜਵਾਬ ਦਿੰਦੇ ਫਿਰੋਗੇ। ਚੰਗਾ ਇਹੀ ਹੈ ਕਿ ਹੁਣ ਤੁਹਾਡੇ ਕੋਲ ਸੁਨਹਿਰੀ ਮੌਕਾ ਏ, ਇਹਨਾਂ ਪਾਵਨ ਸਰੂਪਾਂ ਦੇ ਬਾਰੇ ਪੜਤਾਲ ਕਮਿਸ਼ਨ ਨੂੰ ਦੱਸਣ ਦਾ ਯਤਨ ਕਰੋ ਤਾਂ ਕਿ ਪੜਤਾਲ ਕਮਿਸ਼ਨ ਉਹਨਾਂ ਥਾਵਾਂ ਤੋਂ ਆਪ ਅਣਅਧਿਕਾਰਤ ਤਰੀਕੇ ਨਾਲ ਦਿੱਤੇ ਹੋਏ ਪਾਵਨ ਸਰੂਪਾਂ ਦੇ ਸਤਿਕਾਰ ਨੂੰ ਦੇਖ ਸਕੇ। ਪਰ ਕਿਸੇ ਵੀ ਸੰਬੰਧਿਤ ਅਧਿਕਾਰੀ ਜਾਂ ਕਰਮਚਾਰੀ ਨੇ ਇਹ ਦੱਸਣ ਦਾ ਯਤਨ ਨਹੀਂ ਕੀਤਾ ਅਤੇ ਟਾਲ ਮਟੋਲ ਕਰਦੇ ਰਹੇ। ਵਾਰ-ਵਾਰ ਸੀਜੀਐਲ ਕਮਲਜੀਤ ਸਿੰਘ ਇਹੀ ਕਹਿੰਦਾ ਰਿਹਾ ਕਿ ਉਸ ਨੂੰ ਨਹੀਂ ਪਤਾ ਕਿ ਉੱਚ ਅਧਿਕਾਰੀਆਂ ਨੇ ਕਿਸ-ਕਿਸ ਨੂੰ ਪਾਵਨ ਸਰੂਪ ਦਿੱਤੇ ਹਨ। ਉਸ ਨੂੰ ਤਾਂ ਕੇਵਲ ਕੱਚੀਆਂ ਪਰਚੀਆਂ ਉਹ ਦਿੰਦੇ ਸਨ ਅਤੇ ਹੁਕਮ ਕਰਦੇ ਸਨ ਕਿ ਉਹ ਇਹਨਾਂ ਨੂੰ ਪਾਵਨ ਸਰੂਪ ਦੇ ਦੇਵੇ, ਜਿਸ ਨੂੰ ਉੱਚ ਅਧਿਕਾਰੀ ਬਾਅਦ ਵਿੱਚ ਰਾਈਟ ਆਫ ਕਰਵਾ ਦੇਣਗੇ। ਸੀਜੀਐਲ ਕਮਲਜੀਤ ਸਿੰਘ ਨੇ ਦੱਸਿਆ ਕਿ ਉਸ ਦੇ ਕੋਲ ਕਈ ਕੱਚੀਆਂ ਪਰਚੀਆਂ ਸਨ ਜੋ ਉੱਚ ਅਧਿਕਾਰੀਆਂ ਨੇ ਉਸ ਦੇ ਕੋਲੋਂ ਲਈਆਂ ਸਨ ਅਤੇ ਹੁਣ ਉਸ ਨੂੰ ਇਕੱਲੇ ਛੱਡ ਦਿੱਤਾ ਹੈ। ਪਰ ਸਮੇਂ-ਸਮੇਂ ਤੇ ਉੱਚ ਅਧਿਕਾਰੀਆਂ ਦੇ ਵੱਲੋਂ ਦਿੱਤੀ ਮੌਖਿਕ ਜਾਂ ਫਿਰ ਲਿਖਤੀ ਭੇਟਾ ਰਹਿਤ ਪਾਵਨ ਸਰੂਪ ਦੇਣ ਦੀ ਦਿੱਤੀ ਆਗਿਆ ਦੇ ਅਨੁਸਾਰ ਪਾਵਨ ਸਰੂਪ ਗੁਰਦੁਆਰਾ ਕਮੇਟੀਆਂ ਜਾਂ ਸੰਗਤਾਂ ਨੂੰ ਦਿੱਤੇ ਤਾਂ ਉਸ ਨੂੰ ਸਮੇਂ ਦੇ ਉੱਤੇ ਆਪਣਾ ਸਟਾਕ ਲੈਜ਼ਰ ਦੇ ਵਿੱਚ ਦਰਜ ਕਰਨਾ ਅਤੇ ਆਪਣੇ ਰਿਕਾਰਡ ਨੂੰ ਮੇਨਟੇਨ ਰੱਖਣਾ ਇਸ ਦੀ ਜ਼ਿੰਮੇਵਾਰੀ ਸੀ, ਜੋ ਕਿ ਇਸ ਨੇ ਨਹੀਂ ਨਿਭਾਈ। ਪੜਤਾਲ ਕਮਿਸ਼ਨ, ਜਿਸ ਵਿੱਚ ਉੱਚ ਅਧਿਕਾਰੀ ਦਾ ਨਾਮ ਸੀਜੀਐਲ ਕਮਲਜੀਤ ਸਿੰਘ ਨੇ ਲਿਆ, ਉਹਨਾਂ ਨੂੰ ਸੱਦਿਆ ਅਤੇ ਸੀਜੀਐਲ ਕਮਲਜੀਤ ਸਿੰਘ ਦੇ ਸਾਹਮਣੇ ਕੀਤਾ ਗਿਆ, ਜਿਸ ਦੀ ਵੀਡੀਓ ਰਿਕਾਰਡਿੰਗ ਵੀ ਹੈ। ਜਿਸ ਸਮੇਂ ਪੜਤਾਲ ਕਮਿਸ਼ਨ ਕਮਲਜੀਤ ਸਿੰਘ ਨੂੰ ਮੌਕਾ ਦਿੱਤਾ ਕਿ ਉਹ ਪੁੱਛ ਲਵੇ ਕਿ ਜਿਸ ਨੇ ਵੀ ਉਸ ਤੋਂ ਪਰਚੀਆਂ ਫੜੀਆਂ ਹਨ, ਉੱਚ ਅਧਿਕਾਰੀ ਸਾਫ਼ ਸੀਜੀਐਲ ਕਮਲਜੀਤ ਸਿੰਘ ਸਹਾਇਕ ਸੁਪਰਵਾਈਜ਼ਰ ਦੇ ਸਾਹਮਣੇ ਇਸ ਤੋਂ ਸਾਫ਼ ਉਹਨਾਂ ਨੇ ਮਨਾ ਕਰ ਦਿੱਤਾ ਕਿ ਉਹਨਾਂ ਨੂੰ ਕਮਲਜੀਤ ਸਿੰਘ ਨੇ ਨਾ ਕੋਈ ਪਰਚੀਆਂ ਦਿੱਤੀਆਂ ਸਨ ਤੇ ਨਾ ਹੀ ਉਹਨਾਂ ਨੇ ਇਸ ਤੋਂ ਕੋਈ ਪਰਚੀਆਂ ਲਈਆਂ ਨੇ। ਇਸ ਤੋਂ ਪੜਤਾਲ ਕਮਿਸ਼ਨ ਨੇ ਵਿਚਾਰਿਆ ਕਿ ਬਿਨਾਂ ਕਿਸੇ ਉੱਚ ਅਧਿਕਾਰੀ ਦੇ ਇਕੱਲਾ ਸਹਾਇਕ ਸੁਪਰਵਾਈਜ਼ਰ ਅਤੇ ਸੀਜੀਐਲ ਇੰਨਾ ਵੱਡਾ ਕੰਮ ਨਹੀਂ ਕਰ ਸਕਦਾ। ਇਸ ਦਾ ਸਹਾਇਕ ਸੁਪਰਵਾਈਜ਼ਰ ਕਮਲਜੀਤ ਸਿੰਘ ਨੇ ਅਤੇ ਕਿਸੇ ਉੱਚ ਅਧਿਕਾਰੀ ਦਾ ਇਸ ਨੂੰ ਥਾਪੜਾ ਹੈ, ਜਿਸ ਦੇ ਸਹਿਯੋਗ ਨਾਲ ਇਸ ਤੇ ਕਈ ਸ਼ਿਕਾਇਤਾਂ ਹੋਣ ਦੇ ਬਾਵਜੂਦ ਇਸ ਨੂੰ 19 ਸਾਲ ਤੱਕ ਇੱਕ ਪੋਸਟ ਦੇ ਉੱਤੇ ਟਿਕਾ ਕੇ ਰੱਖਿਆ ਗਿਆ ਅਤੇ ਇਸ ਤੋਂ ਬਾਅਦ ਲਗਾਤਾਰ ਅਣਅਧਿਕਾਰਤ ਤਰੀਕੇ ਦੇ ਨਾਲ ਕੰਮ ਲੈਂਦੇ ਹੋਏ ਅਤੇ ਅਣਅਧਿਕਾਰਤ ਤਰੀਕੇ ਦੇ ਨਾਲ ਇਹ ਕੰਮ ਕਰਦਾ ਰਿਹਾ। ਪੜਤਾਲ ਕਮਿਸ਼ਨ ਨੇ ਇਹ ਵਿਚਾਰਿਆ ਕਿ ਕਈ ਵਾਰ ਸੰਬੰਧਿਤ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਪੁੱਛਣ ਤੇ ਕੋਈ ਵੀ ਦੱਸਣ ਨੂੰ ਰਾਜ਼ੀ ਨਹੀਂ ਹੋਇਆ ਕਿ ਉਹਨਾਂ ਦੀ ਬਦਨਾਮੀ ਨਾ ਹੋ ਜਾਵੇ ਅਤੇ ਉਹਨਾਂ ਨੂੰ ਆਪਣੀ ਪਦਵੀ ਖੁੱਸਣ ਦਾ ਬਹੁਤ ਵੱਡਾ ਭੈ ਸੀ, ਜਿਸ ਕਰਕੇ ਕੋਈ ਵੀ ਨਾ ਬੋਲਿਆ।
ਪੜਤਾਲ ਕਮਿਸ਼ਨ ਦੇ ਕੋਲ ਹੋਰ ਕੋਈ ਚਾਰਾ ਨਹੀਂ ਸੀ, ਕਿਉਂਕਿ ਪੜਤਾਲ ਕਮਿਸ਼ਨ ਨੇ ਰਿਕਾਰਡ ਸਾਰੇ ਹੀ ਚੈੱਕ ਕੀਤੇ ਸਨ। ਰਿਕਾਰਡਾਂ ਦੇ ਵਿੱਚ ਬਹੁਤ ਸਾਰੀਆਂ ਕਮੀਆਂ, ਜਿਵੇਂ ਕਿ ਲੈਜ਼ਰ ਦੇ ਵਿੱਚ ਪੈਨਸਲ ਦੇ ਨਾਲ ਐਂਟਰੀਆਂ, ਕਟਿੰਗ, ਓਵਰਰਾਈਟਿੰਗ, ਓਪਨਿੰਗ ਅਤੇ ਕਲੋਜ਼ਿੰਗ ਬੈਲੈਂਸ ਦਾ ਬਾਰ-ਬਾਰ ਬਦਲਣਾ, ਉਸ ਵਿਚਕਾਰ ਪੈਨਸਲ ਨਾਲ ਕੀਤੀਆਂ ਹੋਈਆਂ ਐਂਟਰੀਆਂ ਦਾ ਮੇਲ ਨਾ ਖਾਣਾ, ਐਸੀਆਂ ਬਹੁਤ ਸਾਰੀਆਂ ਊਣਤਾਈਆਂ ਪਾਈਆਂ ਗਈਆਂ ਸੀ, ਜੋ ਕਿ ਇਸ ਪੜਤਾਲ ਰਿਪੋਰਟ ਦੇ ਵਿੱਚ ਬੜੇ ਹੀ ਵਿਸਥਾਰ ਦੇ ਨਾਲ ਤਕਰੀਬਨ ਇੱਕ ਇੱਕ ਗੱਲ ਦਰਜ ਕੀਤੀ ਗਈ ਹੈ। ਬੜੀ ਗੰਭੀਰਤਾ ਅਤੇ ਸਹਿਜਤਾ ਦੇ ਨਾਲ ਇਹ ਵਿਚਾਰਿਆ ਕਿ ਇੱਕ ਤਾਂ ਨਿਰਧਾਰਤ ਸਮਾਂ ਪੂਰਾ ਹੋ ਚੁੱਕਾ ਸੀ, ਦੂਸਰਾ ਇਸ ਦਾ ਹੱਲ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਅਤੇ ਪ੍ਰਧਾਨ ਸਾਹਿਬ ਦੇ ਪਾਸ ਹੈ, ਜੋ ਕਿ ਬਣਦੀ ਯੋਗ ਕਾਰਵਾਈ ਕਰ ਸਕਦੇ ਨੇ। ਅੱਗੇ ਰਿਪੋਰਟ 'ਚ ਲਿਖਿਆ ਗਿਆ ਹੈ ਕਿ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਸਤਿਕਾਰ ਦਾ ਮਸਲਾ ਬੜਾ ਦੁਖਦਾਈ ਅਤੇ ਗੰਭੀਰ ਅਤੇ ਸੰਵੇਦਨਸ਼ੀਲ ਹੈ, ਜੋ ਕਿ ਸਿੰਘ ਸਾਹਿਬ ਜੀ ਇਸ ਰਿਪੋਰਟ ਦੇ ਆਧਾਰ ਤੇ ਅਤੇ ਆਪਣੇ ਵਿਵੇਕ ਵਿਚਾਰ ਦੇ ਨਾਲ ਪ੍ਰਬੰਧਕ ਕਮੇਟੀ ਦੁਆਰਾ ਬਣਦੀ ਯੋਗ ਕਾਰਵਾਈ ਸੰਬੰਧਿਤ ਦੋਸ਼ੀਆਂ ਦੇ ਉੱਤੇ ਕੀਤੀ ਜਾਵੇ। ਇਹ ਸੰਬੰਧਿਤ ਅਧਿਕਾਰੀ ਦਾ ਕਰਮ ਨਾ ਬਖਸ਼ਣਯੋਗ ਹੈ, ਜੋ ਕਿ ਉਹਨਾਂ ਨੂੰ ਭੁੱਲ ਕੇ ਵੀ ਗੁਰਸਿੱਖ ਹੋਣ ਦੇ ਨਾਤੇ ਐਸਾ ਕਦਮ ਨਹੀਂ ਚੁੱਕਣਾ ਚਾਹੀਦਾ ਸੀ। ਪੜਤਾਲ ਕਮਿਸ਼ਨ ਬੜੇ ਦੁਖੀ ਹਿਰਦੇ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਸਿੰਘ ਸਾਹਿਬ ਦੁਆਰਾ ਪੰਜ ਸਿੰਘ ਸਾਹਿਬਾਨ ਨੂੰ ਬੇਨਤੀ ਕਰਦਾ ਹੈ ਕਿ ਇਸ ਅਣਉਚਿਤ, ਅਣਅਧਿਕਾਰਤ ਅਤੇ ਨਾਜਾਇਜ਼ ਕਰਮ ਤੇ ਗੁਰਮਤਿ ਅਨੁਸਾਰ ਹਰ ਵਸੀਲੇ ਨੂੰ ਵਰਤਦਿਆਂ ਪਾਵਨ ਸਰੂਪਾਂ ਦਾ ਪਤਾ ਲਾਇਆ ਜਾਵੇ ਕਿ ਬਿਨਾਂ ਬਿੱਲ ਕੱਟਿਆਂ ਇਹ ਪਾਵਨ ਸਰੂਪ ਕਿਸ ਨੂੰ ਅਤੇ ਕਿੱਥੇ ਦਿੱਤੇ। ਪੜਤਾਲੀਆ ਕਮਿਸ਼ਨ ਨੇ ਮਿਤੀ 8 ਅਗਸਤ 2020 ਨੂੰ ਪੰਜਾਬੀ ਅਤੇ ਅੰਗਰੇਜ਼ੀ ਅਖਬਾਰਾਂ ਦੇ ਰਾਹੀਂ ਇਸ ਸੰਬੰਧੀ ਗੁਰਦੁਆਰਾ ਕਮੇਟੀਆਂ ਅਤੇ ਸੰਗਤਾਂ ਨੂੰ ਪਬਲਿਕ ਨੋਟਿਸ ਦੇ ਰਾਹੀਂ ਬੇਨਤੀ ਕੀਤੀ ਕਿ ਇਸ ਸੰਬੰਧੀ ਕੋਈ ਵੀ ਜਾਣਕਾਰੀ ਜੇਕਰ ਕਿਸੇ ਦੇ ਕੋਲ ਹੈ ਤਾਂ ਉਹ ਸਾਨੂੰ ਮੁਹੱਈਆ ਕਰਵਾਈ ਜਾਵੇ, ਪਰ ਕਈ ਦਿਨ ਬੀਤਣ ਤੋਂ ਬਾਅਦ ਵੀ ਕਿਸੇ ਨੇ ਕੋਈ ਜਾਣਕਾਰੀ ਦੇਣਾ ਮੁਨਾਸਬ ਨਹੀਂ ਸਮਝਿਆ, ਨਾ ਹੀ ਇਸ ਸਾਰੀ ਪੜਤਾਲ ਸੰਬੰਧੀ ਕੋਈ ਸਬੂਤ ਮੁਹੱਈਆ ਕਰਵਾਇਆ ਗਿਆ। ਯਾਨੀ ਕਿ ਜਿਹੜੇ 328 ਪਾਵਨ ਸਰੂਪਾਂ ਦਾ ਇੱਥੇ ਜ਼ਿਕਰ ਹੋਇਆ, ਉਹਨਾਂ ਸੰਬੰਧੀ ਅਖਬਾਰਾਂ ਦੇ ਵਿੱਚ ਵੀ ਕੱਢਿਆ ਗਿਆ ਸੀ, ਅੰਗਰੇਜ਼ੀ ਪੰਜਾਬੀ ਅਖਬਾਰਾਂ ਦੇ ਵਿੱਚ ਵੀ ਕਮਿਸ਼ਨ ਨੇ ਕਿਹਾ ਸੀ ਕਿ ਜੇਕਰ ਜਿਹੜੇ ਮੁਲਾਜ਼ਮ ਤੇ ਅਧਿਕਾਰੀ ਨੇ ਉਹ ਜਾਣਕਾਰੀ ਨਹੀਂ ਦੇ ਰਹੇ ਤਾਂ ਘੱਟੋ ਘੱਟ ਜਿਹੜੀਆਂ ਕਮੇਟੀਆਂ ਦੇ ਕੋਲ, ਜਿਹੜੇ ਗੁਰਦੁਆਰਾ ਕਮੇਟੀਆਂ ਨੇ ਉਹਨਾਂ ਦੇ ਕੋਲ ਜਾਂ ਫਿਰ ਸੰਗਤਾਂ ਦੇ ਕੋਲ ਉਹ ਸਰੂਪ ਗਏ ਨੇ, ਘੱਟੋ ਘੱਟ ਉਹੀ ਕਮਿਸ਼ਨ ਨੂੰ ਦੱਸ ਦੇਣ ਕਿ ਉਹਨਾਂ ਦੇ ਕੋਲ ਇਹ ਸਰੂਪ ਪਹੁੰਚੇ ਨੇ, ਪਰ ਕਿਸੇ ਨੇ ਵੀ ਇਸ ਸੰਬੰਧੀ ਕੋਈ ਜਾਣਕਾਰੀ ਪੜਤਾਲੀਆ ਕਮਿਸ਼ਨ ਨੂੰ ਨਹੀਂ ਦਿੱਤੀ ਸੀ। ਅੱਗੇ ਰਿਪੋਰਟ 'ਚ ਲਿਖਿਆ ਗਿਆ ਹੈ ਕਿ ਪੜਤਾਲ ਕਮਿਸ਼ਨ ਦੀ ਆਪਣੀ ਸੀਮਾ ਸੀ ਅਤੇ ਸਮਾਂ ਵੀ ਸੀਮਤ ਸੀ। ਆਪਣੇ ਅਧਿਕਾਰ ਖੇਤਰ ਦੇ ਵਿੱਚ ਰਹਿੰਦਿਆਂ ਹੋਇਆਂ ਪੜਤਾਲ ਕਮਿਸ਼ਨ ਨੇ ਗੁਰੂ ਜੀ ਦੇ ਭੈ ਦੇ ਵਿੱਚ ਇਸ ਪੜਤਾਲ ਦੀ ਸੇਵਾ ਨੂੰ ਨਿਭਾਉਣ ਦਾ ਨਿਮਾਣਾ ਜਿਹਾ ਯਤਨ ਕੀਤਾ ਹੈ। ਮਨੁੱਖ ਹੋਣ ਦੇ ਨਾਤੇ ਕਈ ਵਾਰ ਗਲਤੀਆਂ ਜ਼ਰੂਰ ਹੋਈਆਂ ਹੋਣਗੀਆਂ, ਗੁਰੂ ਮਹਾਰਾਜ ਅਤੇ ਸਿੱਖ ਸੰਗਤ ਬਖਸ਼ਣਯੋਗ ਹੈ। ਪੜਤਾਲ ਕਮਿਸ਼ਨ ਦੇ ਮੈਂਬਰ ਪੰਜਾਬ ਤੋਂ ਦੂਰ ਹੋਣ ਦੇ ਬਾਵਜੂਦ ਵੀ ਮਾਲਕ ਦੀ ਮਿਹਰ ਸਦਕਾ ਗੁਰਬਾਣੀ ਦੇ ਨਾਲ ਜੁੜੇ ਹੋਏ ਨੇ। ਗੁਰਮੁਖੀ ਅੱਖਰਾਂ ਦੇ ਰਾਹੀਂ ਪੰਜਾਬੀ ਦੇ ਭਾਵ ਲਿਖਦੇ ਕਈ ਵਾਰ ਤਰ੍ਹਾਂ ਦੀਆਂ ਗਲਤੀਆਂ ਤਰੁੱਟੀਆਂ ਰਹਿ ਗਈਆਂ ਹੋਣਗੀਆਂ। ਭਾਸ਼ਾ ਤੋਂ ਜ਼ਿਆਦਾ ਜਾਣੂ ਨਾ ਹੋਣ ਕਾਰਨ ਸਿੱਖ ਸੰਗਤ ਅਤੇ ਅਕਾਲ ਤਖਤ ਉਮੀਦ ਹੈ ਕਿ ਮਾਫ ਕਰੇਗਾ। ਇਹੀ ਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਹੈ।
ਤਾਂ ਇਸ ਵੇਲੇ 328 ਪਾਵਨ ਸਰੂਪਾਂ ਦੇ ਮਸਲੇ ਦੇ ਵਿੱਚ ਜੋ ਪੂਰਾ ਵਿਵਾਦ ਚੱਲ ਰਿਹਾ, ਜਿਹਦੇ ਵਿੱਚ ਸਭ ਤੋਂ ਅਹਿਮ ਸਵਾਲ ਹਾਲੇ ਵੀ ਇਹ ਬਣਿਆ ਹੋਇਆ ਹੈ ਕਿ ਆਖਰ ਇਹ ਪਾਵਨ ਸਰੂਪ ਕਿੱਥੇ ਨੇ, ਕਿਉਂਕਿ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਦੋਂ ਇਹ ਕਹਿੰਦੇ ਨੇ ਕਿ ਸਰਕਾਰ SGPC ਦੇ ਕੰਮਾਂ ਦੇ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, SGPC ਦੇ ਵੱਲੋਂ ਇਸ ਮਾਮਲੇ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਪੂਰੀ ਕਾਰਵਾਈ ਕੀਤੀ ਜਾ ਚੁੱਕੀ ਹੈ, ਤਾਂ ਹੁਣ ਸਰਕਾਰ ਕਿਉਂ ਦਖਲ ਦੇ ਰਹੀ ਹੈ? ਪਰ ਜਿਹੜਾ ਇਹ ਸਵਾਲ ਹੈ ਕਿ ਆਖਰ ਇਹ 328 ਪਾਵਨ ਸਰੂਪ ਕਿੱਥੇ ਨੇ, ਕਿਉਂਕਿ ਇਸੇ ਬਾਬਤ ਇਹ ਸਵਾਲ ਚੁੱਕਿਆ ਜਾ ਰਿਹਾ ਹੈ ਕਿ ਜੇਕਰ ਬਰਗਾੜੀ ਦੇ ਵਿੱਚ ਜਦੋਂ ਬੇਅਦਬੀ ਕਾਂਡ ਹੋਇਆ ਸੀ ਤਾਂ ਉਸ ਵੇਲੇ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਬਣ ਗਿਆ ਸੀ, ਤਾਂ ਜੇਕਰ ਇਹਨਾਂ ਪਾਵਨ ਸਰੂਪਾਂ ਦੇ ਵਿੱਚੋਂ ਕਿਸੇ ਸਰੂਪ ਨਾਲ ਇਸ ਤਰੀਕੇ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਤੋਂ ਬਾਅਦ ਕੀ ਕੁਝ ਸਥਿਤੀ ਹੋਵੇਗੀ। ਇਸ ਕਰਕੇ 328 ਪਾਵਨ ਸਰੂਪਾਂ ਦੇ ਮਾਮਲੇ 'ਚ ਹਾਲਾਂਕਿ ਹੁਣ FIR ਵੀ ਦਰਜ ਹੋ ਗਈ ਹੈ, ਪਰ ਜੋ ਜਾਂਚ ਲਈ SIT ਬਣਾਈ ਗਈ ਹੈ, ਪੁਲਿਸ ਟੀਮ ਦੇ ਸਾਹਮਣੇ ਵੀ ਇੱਕ ਅਹਿਮ ਸਵਾਲ ਇਹ ਰਹੇਗਾ ਕਿ ਸਭ ਤੋਂ ਪਹਿਲਾਂ ਇਹ ਪਤਾ ਲਾਇਆ ਜਾਵੇ ਕਿ ਆਖਰ ਇਹ 328 ਪਾਵਨ ਸਰੂਪ ਕਿੱਥੇ ਨੇ।